ਠੇਕੇ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਪਣਾ ਠੇਕਾ, ਆਪਣਾ ਬਕਸਾ ਚੱਕ ਕੇ ਲੈ ਜਾਣ, ਨਹੀਂ ਤੇ ਬਕਸਾ ਤੋੜ ਭੰਨ ਕੀਤਾ ਜਾਊਗਾ।
ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਕੀਤਾ ਜਾ ਰਿਹਾ, ਇੱਕ ਪਾਸੇ ਸਰਕਾਰ ਵੱਲੋਂ ਹੀ ਇਹ ਠੇਕਿਆਂ ਨੂੰ ਮਨਜ਼ੂਰੀਆਂ ਦਿੱਤੀਆਂ ਜਾ ਰਹੀਆਂ, ਇਹ ਕੀ ਚੱਕਰ? ਨਹੀਂ, ਜਿਸ ਤਰ੍ਹਾਂ ਜਿਹੜੇ ਪਹਿਲਾਂ ਖੁੱਲੇ ਉਹਨਾਂ ਵਾਸਤੇ ਐਕਸ਼ਨ ਹੈ ਕੋਈ?
ਦੇਖੋ ਜੀ, ਉਹ ਪਹਿਲੇ ਵਾਲੇ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ, ਜਿਹੜੇ ਨਵਾਂ ਠੇਕਾ ਅਸੀਂ ਨਹੀਂ ਖੋਲ੍ਹਣ ਦੇਣਾ।
ਇਹੋ ਜਿਹੀ ਜ਼ਿੰਦਗੀ, ਇਹੋ ਜਿਹੀ ਜਿਹੜੀ ਨਰਕ ਆ, ਤੁਸੀਂ ਬੱਚਿਆਂ ਨੂੰ ਗੰਦੇ ਰਾਹ ਪਾਉਂਦੇ ਹੋ। ਤੁਸੀਂ ਬੱਚਿਆਂ ਦੇ ਧੀਆਂ ਭੈਣਾਂ ਇੱਥੇ ਖੜ੍ਹ ਕੇ ਮੁੰਡੇ ਗੰਦੇ ਖੜ੍ਹੇ, ਜਦੋਂ ਕੱਲ੍ਹ ਦਾਰੂ ਪੀਣਗੇ, ਇੱਥੇ ਖੜ੍ਹੇ ਆਸ਼ਕੀ ਕਰਨਗੇ, ਕਿ ਅਸੀਂ ਸਾਡਾ ਤਾਂ ਰੋਜ਼ ਦਾ ਸਿਆਪਾ ਰਿਹਾ ਕਰੂਗਾ। ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਦਾਰੂ ਵਿਕਦੀ ਆ, ਤੇ ਫਿਰ ਇਹਨਾਂ ਨੂੰ ਫਿਰ ਜਿਹੜੇ ਆਪਣੇ ਸਰਪੰਚ ਪੰਚ ਆ ਜਾਂ MLA ਸਾਹਿਬ ਚੁਣੇ ਹੋਏ ਆ, ਉਹ ਫਿਰ ਇਹਨਾਂ ਨੂੰ ਕੱਲ੍ਹ ਹੀ ਚੁਣਿਆ ਹੋਇਆ ਵੀ ਤੁਸੀਂ ਇਹ ਗੱਲ ਦਾ ਜਵਾਬ ਦੇਣ।
ਲੋਕ ਏਕਤਾ ਜਿੰਦਾਬਾਦ। ਧੱਕੇਸ਼ਾਹੀ ਧੱਕੇਸ਼ਾਹੀ ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ, ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ, ਨਹੀਂ ਖੁੱਲੇਗਾ, ਨਹੀਂ ਖੁੱਲੇਗਾ।
ਪੰਜਾਬ ਸਰਕਾਰ ਦੇ ਇੱਕ ਐਲਾਨ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ ਭਾਵੇਂ ਕਿ ਸਾਰਾ ਪੰਜਾਬ ਯੁੱਧ ਕਰ ਰਿਹਾ, ਪਰ ਅੱਜ ਜਿਹੜਾ ਠੇਕਾ ਇੱਕ ਸ਼ਰਾਬ ਦਾ ਚੌਂਕ ਦੇ ਵਿੱਚ ਖੋਲ੍ਹਿਆ ਜਾ ਰਿਹਾ, ਜਿਸ ਚੌਂਕ ਦਾ ਨਾਮ ਇੱਕ ਸ਼ਹੀਦ ਪੰਥ ਦੀ ਇੱਕ ਸ਼ਖਸੀਅਤ ਸ਼ਹੀਦ ਬਾਬਾ ਭਾਈ ਜੈਤਾ ਸਿੰਘ ਜੀ ਦਾ ਨਾਮ ਤੇ ਚੌਂਕ ਆ, ਇੱਥੇ ਇੱਕ ਠੇਕਾ ਖੋਲ੍ਹਿਆ ਜਿਸ ਦਾ ਇਲਾਕੇ ਦੀਆਂ ਸੰਗਤਾਂ ਵੱਲੋਂ ਡਟਵਾਂ ਵਿਰੋਧ ਕੀਤਾ ਜਾ ਰਿਹਾ। ਇਸ ਮੌਕੇ ਤੇ ਸਮੂਹ ਗ੍ਰਾਮ ਪੰਚਾਇਤ ਸ਼ਹੀਦ ਭਗਤ ਸਿੰਘ ਨਗਰ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਰਪੰਚ ਮੌਜੂਦ ਨੇ। ਆਓ ਸਰਪੰਚ ਨਿਰਮਲ ਸਿੰਘ ਜੀ ਨਿਊ ਗੁਰੂ ਤੇਗ ਬਹਾਦਰ ਨਗਰ ਦੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ ਚਾਹੁੰਦਾ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਨੂੰ ਬੇਨਤੀ ਹੈ, ਯੁੱਧ ਨਸ਼ਿਆਂ ਵਿਰੁੱਧ ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਸਹੁੰ ਖਾ ਕੇ ਆਏ ਹਾਂ। ਸਾਰੇ ਸਰਪੰਚਾਂ ਨੇ, ਪੰਜਾਬ ਦੇ ਸਰਪੰਚਾਂ ਨੇ ਕਸਮ ਖਾਧੀ ਆ ਵੀ ਅਸੀਂ ਨਸ਼ੇ ਪੰਜਾਬ 'ਚ ਵਿਕਣ ਨਹੀਂ ਦੇਣੇ। ਇਹ ਸਾਡੇ ਜਿਹੜੇ ਮਹੱਲੇ ਨੇ, ਇਹ ਚੌਂਕ ਆ ਭਾਈ ਜੈਤਾ ਜੀ ਚੌਂਕ ਆ ਸ਼ਹੀਦਾਂ ਦੇ ਨਾਂ ਤੇ ਆ, ਨਾਲ ਮੇਰਾ ਮਹੱਲਾ ਨਿਊ ਗੁਰੂ ਤੇਗ ਬਹਾਦਰ ਨਗਰ, ਉਹ ਵੀ ਗੁਰੂਆਂ ਦੇ ਨਾਂ ਤੇ, ਸਾਹਮਣੇ ਖਾਲਸਾ ਸਕੂਲ ਆ। ਇਸ ਕਰਕੇ ਇਹ ਜਿਹੜੀ ਜਗ੍ਹਾ ਇਹ ਇੱਥੇ ਠੇਕਿਆਂ ਵਾਸਤੇ ਨਹੀਂ ਹੈਗੀ। ਇਹ ਠੇਕਾ ਇੱਥੇ ਕਿਰਪਾ ਕਰਕੇ ਇੱਥੋਂ ਆਪਣਾ ਚੱਕ ਕੇ ਲੈ ਜਾਣ, ਨਹੀਂ ਤੇ ਫਿਰ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੁਕਵਾਵਾਂਗੇ। ਅਸੀਂ ਠੇਕਾ ਇੱਥੇ ਖੁੱਲ੍ਹਣ ਨਹੀਂ ਦਿੰਦੇ।
ਸਰਪੰਚ ਸਾਹਿਬ, ਠੇਕਾ ਜਿਸ ਤਰ੍ਹਾਂ ਇੱਕ ਪਿੱਛੇ ਚੌਂਕ ਦੇ ਵਿੱਚ ਵੀ ਹੈ, ਇੱਕ ਅੱਗੇ ਵੀ ਠੇਕਾ ਵਾ, ਇਸ ਤਰ੍ਹਾਂ ਹੋਰ ਵਿਚਾਲੇ ਆ, ਕਿ ਠੇਕੇ ਵਾਲਿਆਂ ਨੂੰ ਇਹ ਨਹੀਂ ਦਿਖਾਈ ਦਿੰਦਾ ਵੀ ਅੱਗੇ ਵੀ ਹੈਗਾ, ਪਿੱਛੇ ਵੀ ਹੈਗਾ, ਇੰਨੀ ਕੀ ਲੋੜ ਆ?
ਦੇਖੋ, ਇਹ ਨਾ ਕਈ ਵਾਰੀ ਬੰਦਿਆਂ ਨੂੰ ਲਾਲਚ ਪੈ ਜਾਂਦਾ ਵੀ ਚਲੋ ਇੱਥੇ ਵੀ ਖੋਲ੍ਹ ਲਓ, ਇੱਥੇ ਵੀ ਖੋਲ੍ਹ ਲਓ। ਖਾਲੀ ਜਗ੍ਹਾ ਦੇਖ ਕੇ ਉਹਨਾਂ ਨੇ ਖੋਲ੍ਹਿਆ ਵੀ ਇੱਥੇ ਖਾਲੀ ਗਰਾਊਂਡ ਪਿਆ, ਇੱਥੇ ਖੋਲ੍ਹ ਲਓ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਇਹ ਸ਼ਹੀਦਾਂ ਦਾ ਚੌਂਕ ਆ, ਇੱਥੇ ਨਹੀਂ ਖੁੱਲ੍ਹ ਸਕਦਾ ਠੇਕਾ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਭਗਵੰਤ ਮਾਨ ਜੀ ਦਾ ਵੀ ਇੱਕ ਸ਼ਰਾਬ ਦੇ ਖਿਲਾਫ ਬਹੁਤ ਵੱਡਾ ਬਿਆਨ ਸੀਗਾ, ਜਿਹੜੇ ਕੁਝ ਵਿਅਕਤੀ ਆ, ਤਕਰੀਬਨ 20 ਦੇ ਨੇੜੇ ਕਰੀਬ ਮੌਤਾਂ ਹੋ ਚੁੱਕੀਆਂ ਮਾੜੀ ਸ਼ਰਾਬ ਪੀ ਕੇ ਮਾਨਸਾ ਹਲਕੇ 'ਚ।
ਤੇ ਉਹਨਾਂ ਨੇ ਵੀ ਸ਼ਰਾਬ ਦਾ ਵਿਰੋਧ ਕੀਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਠੇਕਿਆਂ ਦੇ ਵਿੱਚ ਜਿਹੜੀ ਮਾੜੀ ਸ਼ਰਾਬ ਵਿਕਦੀ ਆ ਤੇ ਉਹ ਕੀ ਕਰਨਾ ਚਾਹੀਦਾ ਤੁਹਾਨੂੰ?
ਦੇਖੋ, ਜਿਹੜੀ ਦਾਰੂ ਆ, ਜਿਹੜੇ ਲੋਕ ਪੀਂਦੇ ਨੇ ਉਹਨਾਂ ਨੂੰ ਪਤਾ ਹੋਣਾ, ਤੇ ਦਾਰੂ ਤਾਂ ਮਾੜੀ ਹੁੰਦੀ ਆ, ਦਾਰੂ ਚੰਗੀ ਨਹੀਂ ਹੁੰਦੀ। ਉਹਦੇ ਦਾਰੂ ਤੇ ਕਹਿੰਦੇ ਬੋਤਲ ਤੇ ਵੀ ਲਿਖਿਆ ਹੁੰਦਾ ਵੀ ਦਾਰੂ ਸਿਹਤ ਲਈ ਹਾਨੀਕਾਰਕ ਆ, ਜੋ ਪੀਂਦੇ ਨੇ ਉਹ ਦੱਸਦੇ ਨੇ ਇਹ ਗੱਲਾਂ, ਹਨਾ। ਤੇ ਇਸ ਕਰਕੇ ਦਾਰੂ ਮਾੜੀ ਮਾੜੀ ਆ, ਦਾਰੂ ਨਹੀਂ ਪੀਣੀ ਚਾਹੀਦੀ। ਹਰੇਕ ਨੂੰ ਗੁਰਸਿੱਖ ਬਣੋ, ਅੰਮ੍ਰਿਤਧਾਰੀ ਬਣੋ, ਗੁਰੂ ਵਾਲੇ ਬਣੋ, ਗੁਰਸਿੱਖੀ ਤੇ ਪਹਿਰਾ ਦੇਵੋ, ਤੇ ਇਹੀ ਮੇਰੀ ਅਪੀਲ ਆ।
Thank you, ਧੰਨਵਾਦ ਸਾਹਿਬ। ਬਹੁਤ ਵਧੀਆ ਤਰੀਕੇ ਨਾਲ ਸਰਪੰਚ ਨਿਰਮਲ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਇਹ ਚੌਂਕ ਕਿ ਇਹ ਹਲਕਾ ਜਿਹੜਾ ਹਲਕਾ ਵਾ ਇਹ ਗੁਰੂਆਂ ਦੇ ਨਾਮ ਤੇ ਆ। ਗੁਰੂ ਤੇਗ ਬਹਾਦਰ ਜੀ, ਭਾਈ ਜੈਤਾ ਜੀ ਚੌਂਕ, ਭਾਈ ਨੌਵੀਂ ਪਾਤਸ਼ਾਹੀ ਦਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਬਣਿਆ, ਦੇਵਗਨ ਸਕੂਲ ਆ, ਸਾਹਮਣੇ ਖਾਲਸਾ ਸਕੂਲ ਆ, ਅਨੇਕਾਂ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਧਾਰਮਿਕ ਸੰਸਥਾਵਾਂ ਨੇ, ਗੁਰੂ ਘਰ ਨੇ। ਪਰ ਜਿਹੜਾ ਇਹ ਠੇਕਾ ਵਾ ਭਾਈ ਜੈਤਾ ਚੌਂਕ ਦੇ ਵਿੱਚ ਖੋਲ੍ਹਣ ਜਾ ਰਿਹਾ, ਇਸ ਦਾ ਡਟਵਾਂ ਵਿਰੋਧ ਆ। ਜਿਹੜਾ ਠੇਕਾ ਸਮੂਹ ਗ੍ਰਾਮ ਪੰਚਾਇਤਾਂ ਵੱਲੋਂ ਤੇ ਇਲਾਕੇ ਦੇ ਨਿਵਾਸੀਆਂ ਵੱਲੋਂ ਕਦੇ ਵੀ ਕਿਸੇ ਹਾਲਤ ਵਿੱਚ ਵੀ ਨਹੀਂ ਖੁੱਲ੍ਹਣ ਦਿੱਤਾ ਜਾਵੇਗਾ। ਹੁਣ ਆਪਾਂ ਗੱਲਬਾਤ ਕਰਾਂਗੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਰਦਾਰ ਮਲਕੀਤ ਸਿੰਘ ਜੀ, ਉਹਨਾਂ ਦੇ ਇਸ ਸੰਬੰਧੀ ਕੀ ਕਹਿਣਾ? ਹਾਂਜੀ ਜਥੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਭਾਈ ਜੈਤਾ ਜੀ ਚੌਂਕ ਵਿਖੇ ਅੱਜ ਰਾਤ ਹੀ ਸਾਨੂੰ ਪਤਾ ਲੱਗਿਆ, ਰਾਤ ਨੂੰ 3 ਵਜੇ ਕੋਈ ਲੋਹੇ ਦਾ ਖੋਖਾ ਸ਼ਰਾਬ ਵਾਲਾ ਛੱਡ ਗਿਆ। ਇੱਥੇ ਚੌਂਕ ਦੇ ਅੰਦਰ ਬਿਲਕੁਲ ਵੀ ਇਹੋ ਜਿਹੀ ਦਾਰੂ ਵਾਲਾ ਸਿਸਟਮ ਨਹੀਂ ਚੱਲੇਗਾ, ਨਾ ਹੀ ਚੱਲਣ ਦਿੱਤਾ ਜਾਏਗਾ। ਥੋੜ੍ਹੀ ਦੂਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਦਾ ਹੈ, ਨਾਲ ਹੀ ਖਾਲਸਾ ਸਕੂਲ ਹੈ। ਅਸੀਂ ਇੱਥੇ ਬੀਬੀਆਂ ਭੈਣਾਂ ਸਾਡੀਆਂ ਲੰਘਦੀਆਂ ਹਨ, ਬਿਲਕੁਲ ਨਾਲ ਹੀ ਸਾਡਾ ਗੇਟ ਆ, ਇੱਥੋਂ ਹੀ ਲੰਘ ਕੇ ਜਾਂਦੇ ਹਾਂ। ਅਸੀਂ ਬਿਲਕੁਲ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ। ਜੇ ਠੇਕਾ ਖੁੱਲ੍ਹੇਗਾ ਬਹੁਤ ਵੱਡੀ ਯੁੱਧ ਹੋਏਗਾ ਠੇਕੇ ਵਾਲਿਆਂ ਨਾਲ। ਇਹ ਆਪਣਾ ਸੋਚ ਵਿਚਾਰ ਕੇ ਠੇਕਾ ਖੋਲ੍ਹਣ, ਇੱਥੇ ਬਿਲਕੁਲ ਠੇਕਾ ਨਹੀਂ ਖੁੱਲ੍ਹਣ ਦੇਣਾ ਸੰਗਤ ਨੇ। ਸਾਰੀਆਂ ਸੰਗਤਾਂ ਮੁਹੱਲੇ ਦੀਆਂ ਸਾਰੀਆਂ ਇਕੱਤਰ ਹੋਈਆਂ ਹਨ। ਠੇਕੇ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਆਪਣਾ ਠੇਕਾ ਆਪਣਾ ਬਕਸਾ ਚੱਕ ਕੇ ਲੈ ਜਾਣ, ਨਹੀਂ ਤੇ ਬਕਸਾ ਤੋੜ ਭੰਨ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲਾਕੇ ਦੇ ਮੋਹਤਵਰ ਵਿਅਕਤੀ ਵੀ ਹੋ, ਇੱਥੋਂ ਦੇ ਇਲਾਕੇ ਦੀ ਨੁਮਾਇੰਦਗੀ ਕਰਦੇ ਹੋ, ਇਸ ਟਾਈਮ ਵੀ ਠੇਕੇ ਦੇ ਵਿਰੋਧ ਦੇ ਵਿੱਚ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੋਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਗੁਰੂ ਪਿਆਰਿਓ, ਇਹ ਚੌਂਕ ਆ ਭਾਈ ਜੈਤਾ ਜੀ ਦੇ ਨਾਂ ਤੇ ਆ। ਸਾਡੀਆਂ ਧਾਰਮਿਕ ਜਿਹੜੀਆਂ ਨਾ ਭਾਵਨਾਵਾਂ ਜੁੜੀਆਂ ਨੇ, ਸਾਡੇ ਸ਼ਹੀਦ ਆ, ਸ਼ਹੀਦਾਂ ਦੇ ਸਾਹਮਣੇ ਠੇਕਾ ਖੁੱਲ੍ਹੇ ਵੀ ਇਹ ਤੇ ਵੈਸੇ ਹੀ ਬਰਦਾਸ਼ਤ ਨਹੀਂ ਹੈ ਸਿੱਖ ਕੌਮ ਦੇ ਕੋਲੋਂ ਜਿਨ੍ਹਾਂ ਨੂੰ ਦਰਦ ਆ। ਬਾਕੀ ਇਹ ਚੌਂਕ ਪੈਂਦਾ, ਚੌਂਕ ਦੇ ਵਿੱਚ ਗੁਰੂ ਘਰ ਵੀ ਨੇੜੇ ਆ, ਸਕੂਲ ਨੇੜੇ ਆ, ਹੋਰ ਸਾਡੇ ਨਿੱਕੇ ਬੱਚੇ ਆ ਸਕੂਲ ਜਾਂਦੇ, ਉਹਨਾਂ ਤੇ ਅਸਰ ਕੀ ਪਏਗਾ ਇਸ ਚੀਜ਼ ਦਾ? ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪੰਚਾਇਤ ਨੂੰ ਵੀ, ਹੋਰ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹਨੂੰ ਵੀ, ਵੀ ਸਾਡੇ ਇੱਥੇ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ। ਅਗਰ ਠੇਕਾ ਖੁੱਲ੍ਹਦਾ ਹੈ ਤਾਂ ਇਹਦਾ ਭਰਜੋਰ ਵਿਰੋਧ ਜਿੱਦਾਂ ਹੁਣ ਹੁੰਦਾ ਹੁੰਦਾ ਰਹੇਗਾ। ਪਹਿਲੀ ਗੱਲ ਤਾਂ ਖੁੱਲ੍ਹਣ ਹੀ ਨਹੀਂ ਦਿੱਤਾ ਜਾਊ। ਸੰਗਤਾਂ ਦਾ ਪੂਰਾ ਸਹਿਯੋਗ ਹੈ, ਚੜ੍ਹਦੀ ਕਲਾ ਵਾਲੀਆਂ ਸਾਰੀਆਂ ਸੰਗਤਾਂ ਆ, ਸਮਝਦਾਰ ਨੇ ਸੰਗਤਾਂ ਸਾਰੀਆਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ।
ਨਹੀਂ ਨਹੀਂ ਨਹੀਂ।
ਹਾਂਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਦੋਂ ਠੇਕਾ ਨਾ ਜੀ ਸਾਡੇ ਮਹੱਲੇ ਵਾਸੀਆਂ ਵਾਸਤੇ, ਜਦੋਂ ਇੱਥੋਂ ਲੰਘਦੇ ਆ ਨਾ, 150 ਮੀਟਰ ਤੇ ਸਾਡਾ ਗੁਰੂ ਘਰ ਆ, 150 ਮੀਟਰ ਤੇ ਸਾਡਾ ਸਕੂਲ ਆ। ਇੱਥੋਂ ਜਿੰਨੀ ਸੰਗਤ ਜਾਂਦੀ ਹੈ, ਮੇਨ ਸਾਡਾ ਇੰਟਰਸਟ ਆ ਸ਼ਹੀਦ ਭਗਤ ਸਿੰਘ ਨਗਰ ਦਾ। ਇੱਥੋਂ ਜਿੰਨੀ ਸੰਗਤ ਜਾਂਦੀ ਹੈ ਗੁਰੂ ਘਰ ਨੂੰ ਮੱਥਾ ਟੇਕਣ, ਇੱਥੋਂ ਹੋ ਕੇ ਲੰਘਣਾ। ਮੋਹਰੇ ਮੋੜ ਦੇ ਉੱਤੇ ਇਹਨਾਂ ਠੇਕਾ ਖੋਲ੍ਹਿਆ। ਇੰਨੀਆਂ ਇੰਨੀਆਂ ਇਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਤੇ ਇਹਨਾਂ ਨੂੰ 30-25 ਹਜ਼ਾਰ ਨਾਲ ਕਿਰਾਏ ਦਾ ਨਾਲ ਕੀ ਬਣ ਜੂ ਇਹਨਾਂ ਨਾਲ? ਜੇ ਬੰਦੇ ਦੀ ਹਜੇ ਵੀ ਲਾਲਸਾ ਨਹੀਂ ਮਰਦੀ ਕਿਸੇ ਤੇ ਕਿਸੇ ਪਾਸਿਓਂ, ਇੰਨੇ ਪੈਸੇ ਹੋਣ ਦੇ ਬਾਵਜੂਦ ਵੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਆ ਜਗ੍ਹਾ ਵਾਲੇ ਦੀ ਗੱਲ ਕਰਦਾ ਪਿਆ ਮੈਂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਹਾਡਾ ਅਜੇ ਵੀ ਲਾਲਚ ਤੁਹਾਡੇ ਮਨ ਦੇ ਵਿੱਚ ਵਸਿਆ ਹੈ। ਇਹੋ ਜਿਹੀ ਜ਼ਿੰਦਗੀ, ਇਹੋ ਜਿਹੀ ਜਿਹੜੀ ਨਰਕ ਆ, ਤੁਸੀਂ ਬੱਚਿਆਂ ਨੂੰ ਗੰਦੇ ਰਾਹ ਪਾਉਂਦੇ ਹੋ। ਤੁਸੀਂ ਬੱਚਿਆਂ ਦੇ ਧੀਆਂ ਭੈਣਾਂ ਇੱਥੇ ਖੜ੍ਹ ਕੇ ਆ ਮੁੰਡੇ ਗੰਦੇ ਖੜ੍ਹੇ ਜਦੋਂ ਕੱਲ੍ਹ ਦਾਰੂ ਪੀਣਗੇ, ਇੱਥੇ ਖੜ੍ਹੇ ਆਸ਼ਕੀ ਕਰਨਗੇ, ਕਿ ਅਸੀਂ ਸਾਡਾ ਤਾਂ ਰੋਜ਼ ਦਾ ਸਿਆਪਾ ਰਿਹਾ ਕਰੂਗਾ। ਨਾਲੇ ਗੁਰੂ ਘਰ ਬਿਲਕੁਲ 150 ਮੀਟਰ ਆ ਜੀ, ਆ ਸਾਹਮਣੇ ਇੱਧਰ ਕੈਮਰਾ ਮਾਰ ਲਿਓ, 150 ਮੀਟਰ ਤੇ ਗੁਰੂ ਘਰ ਆ, 150 ਮੀਟਰ ਤੇ ਆ ਸਾਹਮਣੇ ਨਾਲ ਹੀ ਸਕੂਲ ਆ। ਇਹ ਕਾਨੂੰਨ ਦੇ ਆਧਾਰ ਤੇ ਉੱਦਾਂ ਵੀ ਨਹੀਂ ਖੋਲ੍ਹ ਸਕਦਾ ਤੇ ਖੁੱਲ੍ਹਣ ਦੇਣਾ ਵੀ ਨਹੀਂ ਅਸੀਂ।
ਜਿਸ ਤਰ੍ਹਾਂ ਤੁਸੀਂ ਇਲਾਕੇ 'ਚ ਰਹਿਣ ਵਾਲੇ ਬੰਦੇ ਹੋ, ਇਲਾਕੇ ਦੇ ਵਿੱਚ ਰਹਿੰਦੇ ਹੋ, ਇਲਾਕੇ 'ਚ ਵਿਚਰਦੇ ਹੋ, ਸ਼ਰੇਆਮ ਇਲਾਕੇ ਦੇ ਵਿੱਚ ਜਿਹੜੀ ਸ਼ਰਾਬ ਵਿਕ ਰਹੀ ਆ, ਜਿਹੜੀ ਇਹਨਾਂ ਤੋਂ ਹੋਮ ਡਿਲੀਵਰੀ ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਦੇ ਬਾਰੇ ਤਾਂ ਦੇਖੋ ਸਰਪੰਚ ਸਾਹਿਬ ਖੜ੍ਹੇ ਆ, ਸਾਡੇ MLA ਸਾਹਿਬ ਹੈਗੇ ਆ, ਜਿਹੜੇ ਨੁਮਾਇੰਦੇ ਆਪਾਂ ਤਾਂ ਹੀ ਚੁਣਦੇ ਆ ਨਾ ਵੀ ਇਹ ਉਹਨਾਂ ਨੂੰ ਰੋਕਿਆ ਜਾਵੇ। ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਦਾਰੂ ਵਿਕਦੀ ਆ, ਤੇ ਫਿਰ ਇਹਨਾਂ ਨੂੰ ਫਿਰ ਜਿਹੜੇ ਆਪਣੇ ਸਰਪੰਚ ਪੰਚ ਆ ਜਾਂ MLA ਸਾਹਿਬ ਚੁਣੇ ਹੋਏ ਆ, ਉਹ ਫਿਰ ਇਹਨਾਂ ਨੂੰ ਕੱਲ੍ਹ ਹੀ ਚੁਣਿਆ ਹੋਇਆ ਵੀ ਦੱਸੋ ਇਹ ਗੱਲ ਦਾ ਜਵਾਬ ਦੇਣ।
ਉਹਨਾਂ ਦੀ ਡਿਊਟੀ ਬਣਦੀ,
ਉਹਨਾਂ ਦੀ ਡਿਊਟੀ ਬਣਦੀ ਆ। ਅਸੀਂ ਤਾਂ ਆਪਦਾ ਘਰ ਘਰ ਅਸੀਂ ਤਾਂ ਆਪਦਾ ਕੰਮਕਾਰ ਕਰਦੇ ਆ, ਮਿਡਲ ਕਲਾਸ ਇੱਥੇ ਫੈਮਲੀਆਂ ਰਹਿੰਦੀਆਂ, ਆਪਦੇ ਬੱਚੇ ਪਾਲਦੇ ਆ। ਇੱਥੋਂ ਆ ਸਾਨੂੰ ਆਹ ਚੀਜ਼ਾਂ ਲੜਨ ਨੂੰ ਥੋੜ੍ਹੀ ਟਾਈਮ ਦਿੱਤਾ।
ਇਹਨਾਂ ਨੂੰ ਚੁਣਿਆ ਹੀ ਇਸੇ ਵਾਸਤੇ ਆ।
ਪਰ ਅਸੀਂ ਇਹੀ ਚਾਹੁੰਦੇ ਆ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਜਿਹੜਾ ਠੇਕਾ ਇੱਥੇ ਕਿਸੇ ਵੀ ਹਾਲਤ ਵਿੱਚ ਨਹੀਂ ਖੁੱਲ੍ਹਾ ਦਿੱਤਾ ਜਾਊਗਾ। ਇਸ ਕਰਕੇ ਇਹਦਾ ਅਸੀਂ ਸਖਤ ਵਿਰੋਧ ਕਰਦੇ ਆ। ਜਿਹੜਾ ਵੀ ਜੋ ਵੀ ਜਿੰਨੇ ਜੋ ਕਰਨਾ, ਅਸੀਂ ਫਿਰ ਮਹਾਰਾਜ ਦੀ ਗੁਰੂ ਦੀ ਫੌਜ ਇੱਥੇ ਖੜ੍ਹੀ ਆ, ਜੋ ਕਰਨਾ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬੀਬੀ ਗਗਨਦੀਪ ਕੌਰ।
ਠੇਕਾ ਖੋਲ੍ਹਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਅਸੀਂ ਸਾਰੀਆਂ ਮੇਰੀਆਂ ਭੈਣਾਂ ਸਾਡੇ ਨਾਲ ਨੇਗੀਆਂ, ਸਾਰੀ ਸੰਗਤ, ਗੁਰੂ ਦੀ ਫੌਜ ਸਭ ਨਾਲ ਹੈਗੇ ਹੈਗੇ। ਅਸੀਂ ਇੱਥੇ ਠੇਕਾ ਨਹੀਂ ਖੁੱਲ੍ਹਣ ਦੇਣਾ ਹੈਗਾ। ਇੱਥੇ ਜੈਤਾ ਚੌਂਕ, ਭਾਈ ਜੈਤਾ ਜੀ ਚੌਂਕ ਦੇ ਨਾਂ 'ਤੇ ਜੈਤਾ ਜੀ ਚੌਂਕ ਰੱਖਿਆ ਹੋਇਆ ਹੈਗਾ ਨਾਮ, ਅਤੇ ਇੱਥੇ ਗੁਰਦੁਆਰਾ ਖੋਲ੍ਹਣਾ ਬਿਲਕੁਲ, ਆਪਣਾ ਠੇਕਾ ਬਿਲਕੁਲ ਵੀ ਨਹੀਂ ਖੋਲ੍ਹਣਾ ਚਾਹੀਦਾ। ਅਸੀਂ ਸਭ ਦੇ ਨਾਲ ਹੈਗੇ ਆਂਗੇ, ਅਸੀਂ ਨਹੀਂ ਖੋਲ੍ਹਣ ਦੇਵਾਂਗੇ ਇੱਥੇ ਠੇਕਾ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਇਲਾਕੇ ਦੇ ਵਿੱਚ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ, ਜਿਸ ਦਾ ਸਮੂਹ ਗ੍ਰਾਮ ਪੰਚਾਇਤ ਵੱਲੋਂ ਵਿਰੋਧ ਕੀਤਾ ਜਾਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲੇ ਤਾਂ ਇਹ ਠੇਕਾ ਖੁੱਲ੍ਹਣੇ ਨਹੀਂ ਦੇਗਾ। ਜਿੰਨਾ ਮਰਜ਼ੀ ਹੈ ਜੋ ਲਗਾ ਲੈ ਉਹ ਠੇਕੇ ਵਾਲੇ, ਚਾਹੇ ਉਹ ਕੰਪਨੀ ਵਾਲੇ, ਅਸੀਂ ਆਪਣੇ ਏਰੀਆ ਨੂੰ ਨਵਾਂ ਠੇਕਾ ਕੋਈ ਨਹੀਂ ਖੁੱਲ੍ਹਣੇ ਦੇਣਾ। ਇਹ ਤੁਹਾਡੇ ਨਾਲ ਬਚਨ ਕਰ ਰਹੇ ਹਾਂ, ਜਿੱਥੇ ਮਰਜ਼ੀ ਹੈ ਤੁਸੀਂ ਸਹੁੰ ਖਵਾ ਲਓ, ਜੋ ਮਰਜ਼ੀ ਕਰ, ਅਸੀਂ ਠੇਕਾ ਨਹੀਂ ਖੁੱਲ੍ਹਣੇ ਦੇਣਾ ਇਸ ਚੀਜ਼ ਨੂੰ।
ਜਿਸ ਤਰ੍ਹਾਂ ਸ਼ਰਾਬ ਦੇ ਨਾਲ ਨਾਲ ਤੁਹਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਇੱਕ ਐਲਾਨ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ। ਜੀ। ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਕੀਤਾ ਜਾ ਰਿਹਾ, ਇੱਕ ਪਾਸੇ ਸਰਕਾਰ ਵੱਲੋਂ ਹੀ ਇਹ ਠੇਕਿਆਂ ਨੂੰ ਮਨਜ਼ੂਰੀਆਂ ਦਿੱਤੀਆਂ ਜਾ ਰਹੀਆਂ, ਇਹ ਕੀ ਚੱਕਰ?
ਦੇਖੋ ਜੀ, ਪਹਿਲੇ तो वजह की है, ठेके वाले ने जिनने ठेका खोला, पंचायत से एक बार भी मंजूरी नहीं लेती, ना उनकी निगरानी ਵਿੱਚ या जानकारी ਵਿੱਚ उन्हें देना चाहिए, उसके बाद ठेके की परमिशन मिलती है जी। ना तो ਸਾਡੇ ਕੋਲ ਕੋਈ ਪਰਮਿਸ਼ਨ ਲਿੱਤੀ, इनके ਕੋਲ ਕੋਈ ਪਰਮਿਸ਼ਨ ਹੈ ਤਾਂ ਸਾਨੂੰ ਦਿਖਾएं। ਪਹਿਲੇ ਤਾਂ ਪਰਮਿਸ਼ਨ ਕਿੰਨੇ ਦਿੱਤੀ ਹੈ? ਹੁਣੀ ਮੇਰੀ ਕਿਸੇ ਨਾਲ ਗੱਲ ਹੋਈ ਹੈ, ਉਹ ਕਹਤੇ ਈਟੀਓ ਸਾਹਿਬ ਕੀ ਕਹਿ ਰਹੇ ਹੈ ਕਿ ਇੱਥੇ ਕੋਈ ਮਨਜ਼ੂਰੀ ਨਹੀਂ ਦਿੱਤੀ। ਹੁਣ ਇਹ ਹੈ ਮਨਜ਼ੂਰੀ ਤਾਂ ਸਾਡੇ ਕੋਲ ਆ ਕੇ ਦਿਖਾएं, ਨਹੀਂ ਅਸੀਂ ਠੇਕਾ ਮਨਜ਼ੂਰੀ ਹੋਣੇ ਕੇ ਬਾਅਦ ਵੀ ਅਸੀਂ ਠੇਕਾ ਨਹੀਂ ਖੋਲ੍ਹਣੇ ਦੇਣਾ ਜੀ।
ਜੇ ਠੇਕਾ ਖੁੱਲ੍ਹ ਜਾਂਦਾ, ਉਸ ਦਾ ਕਿੰਨਾ ਕੁ ਨੁਕਸਾਨ ਆ ਇਲਾਕੇ ਨੂੰ?
ਸਰ, ਤੁਸੀਂ ਕਹਿੰਦੇ ਖੁੱਲ ਜਾਣਾ, ਅਸੀਂ ਕਹਿੰਦੇ ਖੁੱਲ੍ਹਣੇ ਹੀ ਨਹੀਂ ਦੇਣਾ, ਤੁਸੀਂ ਕਹਿੰਦੇ
ਜਿਸ ਤਰ੍ਹਾਂ ਥੋੜਾ ਪਿੱਛੇ ਵੀ ਠੇਕਾ ਵਾ, ਇੱਕ ਅੱਗੇ ਵੀ ਠੇਕਾ ਵਾ।
ਸਰ, ਇਹ ਸਾਰੀ ਫੈਮਿਲੀ ਹੈਗੀ ਨੇ।
ਮੈਂ ਜਿਹੜਾ ਪਿੱਛੇ ਆ ਸਾਰਾ ਟੋਟਲ ਗੁਰੂ, ਇੱਧਰ ਗੁਰੂ ਘਰ, ਉਧਰ ਜੈਨ ਮੰਦਿਰ ਚੌਂਕ ਆ, ਸਕੂਲ ਨੇ, ਅਲੱਗ-ਅਲੱਗ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਤੁਹਾਨੂੰ ਇਹ ਵਾਅਦਾ ਕਰ ਰਹੇ ਹਾਂ, ਅਸੀਂ ਠੇਕਾ ਨਹੀਂ ਖੁੱਲ੍ਹਣੇ ਦੇਣਾ। ਜਿੰਨਾ ਮਰਜ਼ੀ ਅਸੀਂ ਸਾਨੂੰ ਰਾਤ ਭਰ ਸੋਣਾ ਪਏ, ਦਿਨ ਭਰ ਸੋਣਾ ਪਏ, ਅਸੀਂ ਇੱਥੇ ਠੇਕਾ ਨਹੀਂ ਖੁੱਲ੍ਹਣੇ ਦੇਣਾ। ਇਹ ਤੁਹਾਡੇ ਨਾਲ ਵਾਅਦਾ ਕਰਤੇ, ਕਿਉਂਕਿ ਇਹ ਸਾਰੇ ਬਹਿਨ ਭਾਈ ਬੈਠੇ, ਦੇਖੋ ਜੀ, ਲੇਡੀਜ਼ ਹੈ, ਇਸ ਰੋਡ ਤੇ ਨਿਕਲਤੇ ਹੈ। ਇਹ ਗੁਰਦੁਆਰਾ ਸਾਹਿਬ ਵੀ ਆ ਗਿਆ ਤੇ ਸਕੂਲ ਵੀ ਆ ਗਿਆ, ਇੱਥੇ ਫੈਮਿਲੀ ਸਾਰੀ ਰਹਿੰਦੀ ਹੈ, ਰਿਹਾਇਸ਼ੀ ਏਰੀਆ, ਅਸੀਂ ਨਹੀਂ ਖੁੱਲ੍ਹਣੇ ਦੇਣਾ ਠੇਕਾ।
ਨਹੀਂ, ਜਿਸ ਤਰ੍ਹਾਂ ਜਿਹੜੇ ਪਹਿਲਾਂ ਖੁੱਲੇ ਉਹਨਾਂ ਵਾਸਤੇ ਐਕਸ਼ਨ ਹੈ ਕੋਈ?
ਦੇਖੋ ਜੀ, ਉਹ ਪਹਿਲੇ ਵਾਲੇ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ, ਜਿਹੜੇ ਨਵਾਂ ਠੇਕਾ ਅਸੀਂ ਨਹੀਂ ਖੋਲ੍ਹਣੇ ਦੇਣਾ।
ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਆ, ਅਸੀਂ ਵੀ ਅਪੀਲ ਕਰਦੇ ਹਾਂ ਜੀ, Jujhar Times ਵੱਲੋਂ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਇਹੋ ਜਿਹਾ ਯੁੱਧ ਨਸ਼ਿਆਂ ਵਿਰੁੱਧ ਆ, ਉਸ ਨੂੰ ਕਾਮਯਾਬ ਕਰਨ ਲਈ ਇਹ ਠੇਕੇ ਨਹੀਂ ਖੁੱਲਣੇ ਚਾਹੀਦੇ। ਤੁਸੀਂ ਦੇਖਦੇ ਰਹੋ Jujhar Times, Sarabjit Singh Khalsa ਦੀ ਇਹ ਵਿਸ਼ੇਸ਼ ਰਿਪੋਰਟ।